ਨਾਭਾ 'ਚ ਨਕਲੀ ਮਾਰਕਾ ਲਗਾ ਕੇ ਕਪੜਾ ਵੇਚਣ ਦੇ ਚੱਲਦੇ ਕੰਪਨੀ ਦੇ ਨਿਰਧਾਰਤ ਅਧਿਕਾਰੀਆਂ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਨਾਲ ਲੈ ਕੇ ਇੱਕ ਦੁਕਾਨ ਤੇ ਛਾਪਾ ਮਾਰਿਆ ਗਿਆ, ਜਿੱਥੇ ਉਸ ਕੰਪਨੀ ਦੇ ਨਾਮ ਦਾ ਮਾਰਕਾ ਲਗਾ ਕੇ ਕਪੜਾ ਵੇਚਿਆ ਜਾ ਰਿਹਾ ਸੀ। ਛਾਪੇਮਾਰੀ ਦੌਰਾਨ ਵੱਡੀ ਮਾਤਰਾ 'ਚ ਨਕਲੀ ਮਾਰਕਾ ਲੱਗਾ ਕਪੜਾ ਬਰਾਮਦ ਕੀਤਾ ਗਿਆ, ਜਿਸ ਦੇ ਤਹਿਤ ਥਾਣਾ ਕੋਤਵਾਲੀ ਪੁਲਿਸ ਵੱਲੋਂ ਮੁਲਜ਼ਮਾਨ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੌਰਾਨ ਦੁਕਾਨਦਾਰਾਂ ਵੱਲੋਂ ਪੁਲਿਸ ਦੇ ਕੰਮ 'ਚ ਰੁਕਾਵਟ ਖੜ੍ਹੀ ਕਰਦਿਆਂ ਪੁਲਿਸ ਮੁਲਾਜ਼ਮਾਂ ਨੂੰ ਦੁਕਾਨ ਦਾ ਸ਼ਟਰ ਲਗਾ ਕੇ ਬੰਧਕ ਵੀ ਬਣਾਇਆ ਗਿਆ, ਜਿਸ ਦੇ ਚੱਲਦੇ ਪੁਲਿਸ ਵੱਲੋਂ ਕਈ ਦੁਕਾਨਦਾਰਾਂ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ।
आपका नाम क्या है जी?
राधेश्याम यादव मेरा नाम है। मैं लिवाइस और एडिडास का ऑथराइज रिप्रेजेंटेटिव हूँ। मुझे पता लगा यहाँ पे नाभे में ऐसे ऐसे ये दुकानें हैं दत्त कलेक्शन के नाम से और यहाँ पे नकली सामान काफ़ी मात्रा बिक रहा है। तो हमने उसके अगेंस्ट में कंप्लेंट फाइल की एसएसपी साहब को। फिर उधर से कंप्लेंट मार्क होकर थाने में आई। यहाँ पे आए, एसएचओ साहब ने हमें कोऑपरेट किया बहुत अच्छे से और इनके साथ में गए पूरी टीम के साथ में और उस पर रेड की और उसका बहुत भारी मात्रा में सामान बरामद हुआ है। जो भी सामान मिला है वो सारा सील किया गया है।
और दुकानों पर भी नकली माल बिक रहा है जी, क्या उनके
सर, हर जगह कार्रवाई होगी, ऐसा नहीं है, जहाँ जहाँ का, जहाँ की भी होगी, जहाँ भी दिखेगा हमें, हर जगह कार्रवाई होती है।
ਤੁਸੀਂ ਕੰਪਨੀ ਚੋਂ ਆਏ ਹੋ, ਕਿੰਨਾ ਕੁ ਮਾਲ ਹੈ ਉਹ ਜਿਹੜਾ ਰਿਕਵਰ ਕੀਤਾ ਗਿਆ ਉਹ ਡੁਪਲੀਕੇਟ?
अभी सर वो एक काउंटिंग के हिसाब से वो सब बता दिया जाएगा आपको।
ਅੰਦਾਜ਼ਾ ਕਿੰਨੇ ਅੰਦਾਜ਼ਾ ਕਿੰਨੀ ਕੁ ਅਮਾਉਂਟ ਦਾ ਹੋਊਗਾ?
डिटेल्स आपको दे दी जाएगी सर। अंदाजा सर अभी ऐसे कुछ नहीं बता सकते, अंदाजा आपको क्या बताते हैं, अंदाजा किसी चीज़ का नहीं हो सकता।
ਗੈਸ होगा जी आपके?
नहीं सर, अंदाजा
डेजिग्नेशन क्या बताया आपने?
Authorise representative.
और आपके साथ कौन है?
मेरे साथ मेरे सहयोगी राजेंद्र सिंह है।
दो जनों की टीम?
हाँ जी।
ओके।
ਇੱਕ ਜੀ ਸਾਨੂੰ ਦਰਖਾਸਤ ਮੌਸੂਲ ਹੋਈ ਸੀ ਥਰੂ ਐਸਐਸਪੀ ਸਾਹਿਬ ਪਟਿਆਲਾ ਤੋਂ, ਜਿਹੜੀ ਕਿ ਕਾਪੀਰਾਈਟ ਐਕਟ ਦੇ ਤਹਿਤ ਮੈਟਰ ਸੀਗਾ।
ਠੀਕ ਹੈ ਜੀ।
ਉਸ ਦੇ ਸੰਦਰਭ ਵਿੱਚ ਅਸੀਂ ਸਭ ਤੋਂ ਪਹਿਲਾਂ ਐਫਆਈਆਰ ਨੰਬਰ 37, ਧਾਰਾ 63 ਤੇ 65 ਕਾਪੀਰਾਈਟ ਐਕਟ ਥਾਣਾ ਕੋਤਵਾਲੀ ਨਾਭਾ ਦਰਜ ਰਜਿਸਟਰ ਕੀਤੀ ਜੀ। ਉਸ ਦੇ ਇਵਜ਼ ਵਿੱਚ ਅਸੀਂ ਰੇਡ ਕਰਨ ਲਈ ਦੱਤ ਸਟਾਈਲ ਕਲੈਕਸ਼ਨ ਨਾਭਾ ਵਿਖੇ ਗਏ ਸੀਗੇ, ਜਿੱਥੇ ਤੁਹਾਨੂੰ ਮੁੱਦਈ ਮੁਕੱਦਮਾ, ਜੋ ਕਿ ਕੰਪਨੀ ਐਡੀਡਾਸ ਅਤੇ ਲਿਵਾਈਸ ਦੇ ਰਿਪਰੈਜ਼ੈਂਟੇਟਿਵ ਸੀਗੇ, ਉਹ ਉੱਥੇ ਮਿਲੇ, ਜਿਨ੍ਹਾਂ ਨੇ ਸਾਨੂੰ ਉੱਥੇ ਆਪਣੀ ਨਿਸ਼ਾਨਦੇਹੀ ਤੇ ਸਾਰਾ ਕੁਝ ਸਮਾਨ ਰਿਕਵਰ ਕਰਾਉਣਾ ਸ਼ੁਰੂ ਕੀਤਾ, ਜਿਹੜਾ ਵੀ ਸਮਾਨ ਉਹਨਾਂ ਦੀ ਕੰਪਨੀ ਦੇ ਲੋਗੋ ਲਾ ਕੇ ਜਾਅਲੀ ਤਿਆਰ ਕੀਤਾ।
ਠੀਕ ਹੈ।
ਅਸੀਂ ਉੱਥੇ ਜਿਸ ਟਾਈਮ ਤਫਤੀਸ਼ ਕਰ ਰਹੇ ਸੀਗੇ, ਆਪਣਾ ਮਾਲ ਮੁਕੱਦਮਾ ਇਕੱਠਾ ਕਰ ਰਹੇ ਸੀ, ਸੀਲ ਕਰ ਰਹੇ ਸੀਗੇ ਉਹਨਾਂ ਦੀ ਨਿਗਰਾਨੀ ਹੇਠ, ਉਸ ਟਾਈਮ ਬਾਹਰ ਕਾਫੀ ਦੁਕਾਨਦਾਰ ਇਕੱਠੇ ਹੋਣ ਲੱਗ ਗਏ, ਹੱਲਾ ਗੁੱਲਾ ਕਰਨ ਲੱਗ ਗਏ ਅਤੇ ਉੱਥੇ ਕਾਫੀ ਮਾਤਰਾ 'ਚ ਇਕੱਠ ਹੋ ਗਿਆ। ਇਕੱਠ ਵਿੱਚੋਂ ਸਾਰੀ ਪੁਲਿਸ ਨੂੰ ਧਮਕੀਆਂ ਦੇਣ ਲੱਗ ਗਏ ਵੀ ਅਸੀਂ ਤੁਹਾਨੂੰ ਦੱਸਦੇ ਹਾਂ, ਤੁਸੀਂ ਕਿਵੇਂ ਸਾਡੇ ਏਰੀਏ 'ਚ ਆ ਗਏ, ਤੁਸੀਂ ਕਿਵੇਂ ਕਾਰਵਾਈ ਕਰ ਦੋਗੇ, ਤੁਸੀਂ ਕੌਣ ਹੁੰਦੇ ਹੋ ਸਾਡਾ ਸਮਾਨ ਲੈ ਕੇ ਜਾਣ ਵਾਲੇ। ਪੁਲਿਸ ਦੇ ਕੰਮ ਵਿੱਚ ਉਹਨਾਂ ਨੇ ਵਿਘਨ ਪਾਈ ਆ। ਔਨ ਡਿਊਟੀ ਅਫਸਰਾਂ ਨੂੰ ਚੱਲਦੀ ਡਿਊਟੀ ਵਿੱਚ ਉਹਨਾਂ ਨੂੰ ਡਿਊਟੀ ਕਰਨ ਤੋਂ ਰੋਕਿਆ, ਧਮਕੀਆਂ ਦਿੱਤੀਆਂ ਨੇ, ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਹੋਏ ਨੇ। ਕਾਫੀ ਵਾਰ ਉਹਨਾਂ ਨੂੰ ਸਮਝਾਇਆ ਵੀ ਗਿਆ ਵੀ ਇਹ ਸਭ ਡਿਊ ਪ੍ਰੋਸੈਸ ਆਫ ਲਾਅ ਦੇ ਨਾਲ ਹੋ ਰਿਹਾ, ਐਫਆਈਆਰ ਦਰਜ ਆ, ਸਭ ਕੁਝ ਉਹਨਾਂ ਨੂੰ ਦੱਸਿਆ ਗਿਆ, ਪਰ ਉਹ ਨਹੀਂ ਸਮਝੇ। ਅਖੀਰ ਉਹਨਾਂ ਨੇ ਧੱਕਾ ਮੁੱਕੀ ਤੋਂ ਬਾਅਦ ਮੁਲਾਜ਼ਮਾਂ ਨੂੰ ਕਿਹਾ ਵੀ ਅਸੀਂ ਹੁਣ ਤੁਹਾਨੂੰ ਜਾਣ ਨਹੀਂ ਦਿੰਦੇ, ਤਾਂ ਇਸ ਇਵਜ਼ ਵਿੱਚ ਉਹਨਾਂ ਨੇ ਸ਼ਟਰ ਲਾਇਆ ਬਾਹਰੋਂ।
ਸ਼ਟਰ ਲਾ ਕੇ ਸਾਨੂੰ ਜਿਹੜੇ ਬਾਹਰ ਇਕੱਠੇ ਲੋਕ ਸੀਗੇ ਜੀ, ਉਹ ਵੀ ਸਾਰੇ ਦੁਕਾਨਦਾਰ ਅਤੇ ਹੋਰ ਉੱਥੇ ਦੇ ਪ੍ਰਧਾਨ ਜਾਂ ਜੋ ਵੀ ਸੀਗੇ ਉਸ ਟਾਈਮ ਇਕੱਠੇ ਹੋਏ।
ਇਹ ਦੁਕਾਨਦਾਰ ਨੇ ਲਾਏ ਜੀ ਕਿ ਕਿਸੇ ਹੋਰ ਨੇ? ਠੀਕ ਹੈ।
ਤੇ ਕਿੰਨੇ ਕੁ ਦੁਕਾਨਾਂ ਤੇ ਆਪਾਂ ਨੇ ਹੁਣ ਜੋ ਕਿਹਾ ਗਿਆ ਕਿ 45 ਪਰਚੇ ਹੋਏ ਨੇ, ਤੇ ਕਿੰਨੇ ਪਰਚੇ ਹੁਣ ਆਪਾਂ ਅੱਗੇ ਹੋਰ ਕਰਾਂਗੇ ਉਹਨਾਂ ਤੇ?
ਨਹੀਂ ਜੀ, ਜਿਵੇਂ ਜਿਵੇਂ ਜਿਹਦੇ ਖਿਲਾਫ ਕੰਪਲੇਂਟ ਆਊਗੀ, ਉਹਦੇ ਖਿਲਾਫ ਹੋਊਗਾ ਜੀ।
ਉਹਦੇ ਖਿਲਾਫ ਹੈ ਜੀ, ਉਹਨਾਂ ਨੇ ਐਂ
ਉਹਦੇ ਖਿਲਾਫ।
ਪਰਚਾ ਇੱਕੋ ਹੀ ਹੈ 40 45 ਬੰਦਿਆਂ ਤੇ।
ਕਿਹਾ।
ਅੱਛਾ, 40 45 ਬੰਦਿਆਂ ਤੇ ਪਰਚੇ ਆ।
ਤੇ ਉਹਨਾਂ ਨੇ ਸਾਨੂੰ ਕਲੋਜ਼ ਕਰਕੇ ਅੰਦਰ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਪੁਲਿਸ ਬੜੀ ਮੁਸਤੈਦੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਉੱਥੋਂ ਉਰੇ ਪਰੇ ਕੀਤਾ ਜੀ। ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਇਹ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਤਹਿਤ ਉਹਨਾਂ ਦੇ FIR number 38, ਧਾਰਾ 127 2, 132, 221 BNS ਤਹਿਤ ਪਰਚਾ ਦਰਜ ਕੀਤਾ। ਇਹਦੇ ਵਿੱਚ 45 ਬੰਦਿਆਂ ਦੇ ਕਰੀਬ ਉੱਥੇ ਜੋ ਇਕੱਠ ਸੀਗਾ, ਉਹਨਾਂ ਦੇ ਖਿਲਾਫ ਪਰਚਾ, ਜਿਨ੍ਹਾਂ ਵਿੱਚੋਂ 7 ਬੰਦੇ ਪਾਏ ਨੇ।